ਸਲੋਕ ਮਹਲਾ 3ਾ ਮਾਇਆ ਮਮਤਾ ਮੋਹਣੀ ਜਨ ਬਿਨੰਦੰ ਤਾਂ ਜਗ ਖਾਇਆ ਮਾਇਆ ਮਮਤਾ ਮੋਹਣੀ ਕਿਨ ਬਿਨੰਦੰ ਤਾਂ ਜਗ ਖਾਇਆ ਮਨਮੁਖ ਖੱਦ ਹੈ ਗੁਰਮੁਖ ਉੱਪਰੇ ਇਨਿ ਸਾਚ ਨਾਮ ਚਿਤ ਲਾਇ ਬਿਨ ਨਾਵੈ ਜਗ ਕਮਲਾ ਫਿਰ ਗੁਰਮਖ ਨਦਰਿ ਆਇ ਧੰਦਾ ਕਰਤੈ ਨਿਫਲ ਜਨਮ ਮੰਗਵਾਇ ਸੁਖ ਦਾਤਾ ਮਨ ਨਾ ਵਸਾਇ ਨਾਨਕ ਨਾਮ ਚਿਤ ਨਾ ਕੋ ਮਿਲੇਆ ਗਣਕੋ ਧੁਰ ਲਖ ਪਾਇਆ ਮਹੱਲਾ ਤੀਜਾ ਘਰ ਹੀ ਮਹਿ ਅੰਮ੍ਰਿਤ ਪਰਪੂਰਹ ਮਨ ਮੁਖਾਂ ਸਾਧਨਾ ਪਾਇਆ ਜੋ ਕਸਤੂਰੀ ਮਿਰਗ ਨਾ ਜਾਣੇ ਭ੍ਰਮ ਦਾ ਭਰਮ ਭਲਾਇਆ ਅੰਮ੍ਰਿਤ ਤਜ ਵਿਖ ਸੰਗ੍ਰਹਿ ਕਰਤ ਆਪ ਖਵਾਇਆ ਗੁਰਮਖ ਵਿਰਲੇ ਸੋਜੀ ਭੀ ਤਿਨਾ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦਿਆ ਸ਼ਬਦ ਹੀ ਨਉ ਉਪਜ ਸ਼ਬਦ ਮੇਲ ਮਲਾਇਆ ਬਿਨ ਸ਼ਬਦ ਸਭ ਜਗ ਬਹਰਾਨਾ ਵਰਤਾ ਜਨਮ ਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੋ ਹਰ ਪੁਰਖ ਅਗੰਮ ਹੈ ਕਹੋ ਕਿਤ ਵਿਦ ਪਾਈਏ ਕਿਸ ਰੂਪ ਨਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਏ ਨਰੰਕਾਰ ਨਰੰਜਨ ਹਰ ਅਗੰਮ ਤਾਂ ਕਹ ਗੁਣ ਗਾਈਏ किसे आप बुझाए आप तो हर मार्ग पाईए गुरपूरे वे गुर सेवा पाईए किसे आप बुझाए आप तो हर मार्ग पाईए पूरे वे आ ਗੁਰ ਸੇਵਾ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ